ਪੁਲਿਸ ਮੁਰਦਾਬਾਦ। ਗੁੰਡਾਗਰਦੀ ਕਰਨ ਲਈ ਪੰਜਾਬ ਪੁਲਿਸ ਮੁਰਦਾਬਾਦ। ਬਲਵਿੰਦਰ ਦੇ ਕਾਤਲ ਪੁਲਿਸ ਮੁਲਾਜ਼ਮ ਮੁਰਦਾਬਾਦ। ਬਲਵਿੰਦਰ ਦੇ ਕਾਤਲ ਪੁਲਿਸ ਮੁਲਾਜ਼ਮਾਂ ਨੂੰ ਸਜ਼ਾ ਦਿਓ।
ਸਤਿਕਾਰਯੋਗ ਨਗਰ ਨਿਵਾਸੀ, ਪਿੰਡ ਜਿਊਣ ਵਾਲੇ ਦੇ ਸਾ- ਲੋਕੋ ਤੇ ਉਹਨਾਂ ਦੀ ਹਮਾਇਤ ਤੇ ਆਏ ਵੱਖ-ਵੱਖ ਪਿੰਡਾਂ ਤੋਂ ਮੇਰੇ ਭੈਣੋ ਤੇ ਭਰਾਓ, ਸਾਡੀ ਪੁਲਿਸ ਪ੍ਰਸ਼ਾਸਨ ਦੇ ਨਾਲ ਅੰਦਰ ਅ, ਚੰਗੇ ਮਾਹੌਲ 'ਚ ਗੱਲਬਾਤ ਹੋਈ ਆ। ਅ, ਸਰਦਾਰ ਨਿਰਮਲ ਸੋਹਣੀ ਸਾਡੇ ਨਾਲ ਸੀਗੇ, ਵੱਖ-ਵੱਖ ਜਥੇਬੰਦੀਆਂ ਦੇ ਆਗੂ, ਮੈਂ ਨਾਂ ਨਹੀਂ ਜਾਣਦਾ, ਇਸ ਕਰਕੇ ਨਾਂ ਨਹੀਂ ਲੈ ਰਿਹਾ, ਸਾਰੀਆਂ ਜਥੇਬੰਦੀਆਂ ਦੇ ਆਗੂ ਅੰਦਰ ਨਾਲ ਸੀ। ਉਹਨਾਂ ਨੇ ਜਿਹੜੀਆਂ ਗੱਲਾਂ ਸਾਡੇ ਨਾਲ ਕੀਤੀਆਂ, ਮੈਂ ਤੁਹਾਨੂੰ ਦੱਸਣ ਲੱਗਾ, ਤੁਹਾਡੀ ਸਹਿਮਤੀ ਦੇ ਨਾਲ ਉਹਨਾਂ ਨੂੰ ਆਪਾਂ ਮਨਜ਼ੂਰ ਕਰਨਾ। ਉਹਨਾਂ ਨੇ ਇੱਕ ਗੱਲ ਤੇ ਇਹ ਕਹੀ ਆ ਬਈ ਜਿਹੜੀ ਇਨਕੁਆਰੀ ਆ, ਉਹ ਜੱਜ ਸਾਹਿਬ ਦੇ ਕੋਲ ਲੱਗੀ ਹੋਈ ਆ। ਇਹਨਾਂ ਨੇ ਐਪਲੀਕੇਸ਼ਨ ਦਿੱਤੀ ਆ ਜਸਵਿੰਦਰ ਹੋਣਾ ਨੇ, ਉਸ ਐਪਲੀਕੇਸ਼ਨ ਦੇ ਉੱਤੇ ਇਨਕੁਆਰੀ ਲੱਗ ਚੁੱਕੀ ਆ। ਉਹ ਵਕੀਲ ਇਹਨਾਂ ਨੇ ਕੀਤੇ ਆ, ਵਕੀਲ ਉਹ ਇਨਕੁਆਰੀ ਕਰ ਰਹੇ ਆ। ਜਿਹੜੀ ਪੋਸਟਮਾਰਟਮ ਦੀ ਰਿਪੋਰਟ ਆ, ਉਹ ਪੋਸਟਮਾਰਟਮ ਹੋ ਚੁੱਕਾ, ਉਹਦੀ ਰਿਪੋਰਟ ਆ ਗਈ ਆ, ਪਰ ਵਿਸਰਾ ਜਿਹੜਾ, ਵਿਸਰੇ ਤੋਂ ਬਿਨਾ ਉਹ ਰਿਪੋਰਟ ਅਧੂਰੀ ਹੁੰਦੀ ਆ। ਉਹ ਵਿਸਰਾ ਗਿਆ ਆ, ਉਹ ਵਿਸਰਾ ਆਊਗਾ, ਫਿਰ ਉਹ ਸਾਨੂੰ ਕਾਜ਼ ਆਫ ਡੈਥ, ਮੌਤ ਦਾ ਅਸਲੀ ਕਾਰਨ ਉਦੋਂ ਪਤਾ ਲੱਗਣਾ ਜਦੋਂ ਉਹ ਵਿਸਰੇ ਦੀ ਰਿਪੋਰਟ ਆ ਗਈ। ਇੱਕ ਇਹ ਇਹ ਗੱਲ ਉਹਨਾਂ ਨੇ ਕਹੀ ਆ। ਦੂਜੀ ਗੱਲ, ਅਸੀਂ ਜ਼ੋਰ ਦਿੱਤਾ ਸੀ ਬਈ ਤੁਸੀਂ ਆਪਣੀ ਇੰਟਰਨਲ ਇਨਕੁਆਰੀ ਕਰੋ, ਕਿਉਂਕਿ ਸਾਨੂੰ ਇਸ ਗੱਲ ਦਾ ਪਤਾ ਲੱਗਾ, ਜਦੋਂ ਅਸੀਂ ਪਿੰਡ 'ਚ ਆ ਕੇ ਪਤਾ ਕੀਤਾ, ਇਸ ਗੱਲ ਦਾ ਪਤਾ ਲੱਗਾ ਬਈ ਉਸ ਮੁੰਡੇ ਨੂੰ, ਬਲਵਿੰਦਰ ਸੀ ਨਾ ਉਹਦਾ ਨਾਮ, ਬਲਵਿੰਦਰ ਨੂੰ ਪੁਲਿਸ ਨੇ ਚੁੱਕਿਆ ਪਿੰਡ ਦੇ ਵਿੱਚੋਂ। ਕਿਉਂ ਚੁੱਕਿਆ? ਬਈ ਉਹ ਪਿੰਡ ਦੇ ਵਿੱਚ ਮੀਟ ਵੇਚਣ ਦੀ ਦੁਕਾਨ ਕਰਦਾ ਸੀ। ਪੁਲਿਸ ਨੇ, ਚੌਂਕੀ ਵਾਲੀ ਨੇ ਉਹਨਾਂ ਉਹਨੂੰ ਸ਼ਰਾਬ ਵੇਚਣ ਲਾਇਆ, ਠੇਕੇਦਾਰ ਦੀ ਸ਼ਰਾਬ ਸੀ, ਪੰਜ ਹਜ਼ਾਰ ਰੁਪਈਆ ਇਹ ਚੌਂਕੀ ਵਾਲੇ ਲੈਂਦੇ ਸੀ ਤੇ ਇਹ ਹੁਣ ਉਹਦੇ ਕੋਲੋਂ ਵੀਹ ਹਜ਼ਾਰ ਰੁਪਈਆ ਮੰਗਦੇ ਸੀ, ਉਹਦੇ ਕੋਲੋਂ ਮੀਟ ਵੀ ਖਾਂਦੇ ਸੀ। ਜਦੋਂ ਵੀਹ ਹਜ਼ਾਰ ਰੁਪਈਆ ਦੇਣ ਤੋਂ ਉਹਨੇ ਇਨਕਾਰ ਕੀਤਾ ਵੀ ਮੈਨੂੰ ਇੰਨੀ ਕਮਾਈ ਨਹੀਂ ਆ, ਮੈਂ ਕਿੱਥੋਂ ਪੈਸੇ ਦੇਵਾਂ, ਉਹਨੇ ਇਨਕੁਆਰੀ ਕੀਤੀ, ਇਨਕਾਰ ਕੀਤਾ ਤੇ ਪੁਲਿਸ ਵਾਲਿਆਂ ਨੇ ਅਗਲੇ ਦਿਨ ਉਹਨੂੰ ਚੁੱਕ ਲਿਆ। ਇਹ ਕੁਝ ਸਾਨੂੰ ਪਿੰਡ ਦੇ ਵਿੱਚੋਂ ਜਾ ਕੇ ਸਾਰੀਆਂ ਗੱਲਾਂ ਦਾ ਪਤਾ ਲੱਗਾ। ਹੁਣ ਅਸੀਂ ਉਹਨਾਂ ਨੂੰ ਕਿਹਾ ਭਈ ਇਸ ਗੱਲ ਦੀ ਇਨਕੁਆਰੀ ਕਰੋ। ਉਹ ਕਹਿੰਦੇ ਸਾਨੂੰ ਐਪਲੀਕੇਸ਼ਨ ਦੇ ਦਿਓ। ਪਹਿਲਾਂ ਨਹੀਂ ਸੀ ਮੰਨਦੇ, ਹੁਣ ਮੰਨੇ ਆ ਵੀ ਇਨਕੁਆਰੀ ਅਸੀਂ ਆਪਣੀ ਅੰਦਰੂਨੀ ਇੰਟਰਨਲ ਇਨਕੁਆਇਰੀ ਕਰ ਲੈਂਦੇ ਆ, ਜੇ ਦੋਸ਼ੀ ਪਾਇਆ ਗਿਆ ਕੋਈ ਮੁਲਾਜ਼ਮ ਤੇ ਉਹਨੂੰ ਸਜ਼ਾ ਦੇਵਾਂਗੇ। ਇਹਨਾਂ ਸਾਰੀਆਂ ਗੱਲਾਂ ਦੇ ਉੱਤੇ ਜੇ ਆਪਣੀ ਸਹਿਮਤੀ ਹੋਵੇ ਤੇ ਫਿਰ ਆਪਾਂ ਉਹਨਾਂ ਨੂੰ ਉਹਨਾਂ ਦੀ ਇਹ ਗੱਲ ਮੰਨ ਲਵਾਂਗੇ। ਇੱਕ ਗੱਲ ਹੋਰ ਉਹਨਾਂ ਨੂੰ ਅਸੀਂ ਕਹੀ ਆ, ਸਾਰਿਆਂ ਜਣਿਆਂ ਨੇ ਸਾਂਝੇ ਰੂਪ ਚ ਕਹੀ ਆ ਬਈ ਇਹ ਉਹਨਾਂ ਨੇ ਸਾਡੇ ਕੋਲ ਰਿਕੁਐਸਟ ਕੀਤੀ ਆ ਬਈ ਛੇ ਤਰੀਕ ਤੱਕ ਘੱਲੂਘਾਰਾ ਦਿਵਸ ਆ, ਉਹਦੇ 'ਚ ਪੁਲਿਸ ਫਸੀ ਆ, ਇਨਕੁਆਰੀ ਨਹੀਂ ਹੋ ਸਕਣੀ, ਤੇ ਤੁਸੀਂ ਸਾਨੂੰ ਸੱਤ ਤੇ ਅੱਠ ਦੋ ਦਿਨ ਦੇ ਦਿਓ ਸਾਨੂੰ, ਤੇ ਅਸੀਂ ਇਹਨਾਂ 'ਚ ਇਨਕੁਆਰੀ ਕਰਕੇ ਸਾਰਾ ਜਿਹੜਾ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਤੁਹਾਡੇ ਸਾਹਮਣੇ ਰੱਖ ਦਿਆਂਗੇ। ਜੇ ਉਹ ਨਹੀਂ ਕਰਦੇ, ਆਪਾਂ ਨੌਂ ਤਰੀਕ ਨੂੰ ਫੇਰ ਐਸੇ ਸ਼ਕਲ 'ਚ ਫੇਰ ਦੁਬਾਰਾ ਚੌਂਕੀ ਅੱਗੇ ਆਵਾਂਗੇ ਤੇ ਆਪਣਾ ਜਿਹੜਾ ਸੱਚ ਆ ਉਹ ਲੱਭਣ ਦਾ ਯਤਨ ਕਰਾਂਗੇ। ਫੇਰ ਆਪਾਂ ਨੂੰ ਲੰਮਾ ਘੋਲ ਕਰਨਾ ਪਿਆ ਤਾਂ ਵੀ ਕਰਾਂਗੇ। ਇੱਕ ਗੱਲ ਉਹਨਾਂ ਨੇ ਸਾਨੂੰ ਹੋਰ ਕਹੀ ਬਈ ਸੰਸਕਾਰ ਕਰਾ ਦਿਓ। ਅਸੀਂ ਜਸਵਿੰਦਰ ਨਾਲ ਸੀ, ਅਸੀਂ ਜਸਵਿੰਦਰ ਨੂੰ ਪੁੱਛਿਆ, ਜਸਵਿੰਦਰ ਕਹਿੰਦਾ ਅਜੇ ਸੰਸਕਾਰ ਨਹੀਂ ਕਰਨਾ। ਸੋ ਅਸੀਂ ਉਹਨਾਂ ਨੂੰ ਉਸ ਗੱਲ ਤੋਂ ਜਵਾਬ ਦੇ ਦਿੱਤਾ ਵੀ ਇਹਦੀ ਅਸੀਂ ਜ਼ਿੰਮੇਵਾਰੀ ਨਹੀਂ ਲੈਣੀ। ਮੈਂ ਵੀ ਕਿਹਾ, ਸਰਦਾਰ ਨਿਰਮਲ ਸੋਹਣਾ ਵੀ ਕਿਹਾ ਬਈ ਅਸੀਂ ਇਹਦੀ ਜ਼ਿੰਮੇਵਾਰੀ ਨਹੀਂ ਲੈਂਦੇ, ਇਹ ਘਰ ਵਾਲੇ ਅਜੇ ਸੰਸਕਾਰ ਕਰਕੇ ਰਾਜੀ ਨਹੀਂ, ਜਿੰਨਾ ਚਿਰ ਇਨਸਾਫ ਨਹੀਂ ਮਿਲਦਾ। ਅਸੀਂ ਉਹਨਾਂ ਦੇ ਨਾਲ ਆ, ਘਰ ਵਾਲਿਆਂ ਦੇ ਨਾਲ ਆ, ਜਿੰਨਾ ਚਿਰ ਇਨਸਾਫ ਨਹੀਂ ਮਿਲਦਾ ਤੇ ਅਸੀਂ ਸੰਸਕਾਰ ਕਰਕੇ ਬਹਿ ਜਾਈਏ, ਇਹ ਸਾਡੇ ਲਈ ਘਰ ਵਾਲਿਆਂ ਤੋਂ ਬਾਹਰ ਜਾਣਾ ਮੁਸ਼ਕਲ ਆ। ਸੋ ਇਹ ਅਸੀਂ ਉਹਨਾਂ ਨੂੰ ਕਹਿ ਦਿੱਤਾ, ਜੇ ਇਹਦੇ ਨਾਲ ਸਹਿਮਤੀ ਆ ਤੇ ਫਿਰ ਆਪਾਂ ਇਹਨੂੰ ਸਾਰੇ ਜਣੇ ਹੱਥ ਖੜੇ ਕਰਕੇ ਪਾਸ ਕਰੀਏ ਤੇ ਨੌਂ ਤਰੀਕ ਦੀ ਦਿਨ ਰੱਖਿਆ, ਨੌਂ ਤਰੀਕ ਦੀ ਤਿਆਰੀ ਕਰੋ। ਨੌਂ ਤਰੀਕ ਨੂੰ ਫੇਰ ਆਪਾਂ ਇੱਥੇ ਆਵਾਂਗੇ ਚੌਂਕੀ ਅੱਗੇ। ਜੇ ਸਾਨੂੰ ਪੱਕੇ ਤੌਰ ਤੇ ਬਹਿਣਾ ਪਿਆ ਤੇ ਫਿਰ ਵੀ ਆਪਾਂ ਪੱਕੇ ਤੌਰ ਤੇ ਵੀ ਬੈਠਾਂਗੇ।